ਤਸਵੀਰਾਂ ਗਿੱਦੜਬਾਹਾ ਦੇ ਪਿੰਡ ਮਣੀਆਂ ਵਾਲੇ ਦੀਆਂ ਨੇ, ਜਿੱਥੇ ਪਿੰਡ ਦੇ ਪੰਚ ਮੇਜਰ ਸਿੰਘ ਤੇ ਉੱਥੇ ਹੀ ਖੜੇ ਵਿਅਕਤੀ ਨੇ ਹਮਲਾ ਕੀਤਾ। ਤੁਹਾਨੂੰ ਦੱਸ ਦਈਏ ਕਿ ਮੇਜਰ ਸਿੰਘ ਪੰਚ ਪਿੰਡ ਦੀ ਸੱਥ ਵਿੱਚ ਖੜ ਕੇ ਗੱਲਾਂ ਕਰ ਰਹੇ ਸਨ ਤਾਂ ਉੱਥੇ ਹੀ ਮੌਜੂਦ ਇੱਕ ਵਿਅਕਤੀ ਨੇ ਉਹਨਾਂ ਤੇ ਅਚਾਨਕ ਹਮਲਾ ਕਰਤਾ, ਜਿਸ ਨੂੰ ਲੈ ਕੇ ਮੇਜਰ ਸਿੰਘ ਪੰਚ ਨੇ ਥਾਣਾ ਕੋਟਭਾਈ ਵਿਖੇ ਸ਼ਿਕਾਇਤ ਦਰਜ ਕਰਵਾਈ ਹੈ। ਥਾਣਾ ਅਧਿਕਾਰੀਆਂ ਨੇ ਦੱਸਿਆ ਕਿ ਮਾਮਲੇ ਦੀ ਪੜਤਾਲ ਕਰਕੇ ਕਾਰਵਾਈ ਕੀਤੀ ਜਾਵੇਗੀ। ਤੁਹਾਨੂੰ ਦੱਸ ਦਈਏ ਕਿ ਮੇਜਰ ਸਿੰਘ ਪੰਚ ਨੇ ਬੋਲਦੇ ਹੋਏ ਦੱਸਿਆ ਕਿ ਪਿੰਡ ਦੇ ਵਿਅਕਤੀ ਅਵਤਾਰ ਸਿੰਘ ਨੇ ਉਹਨਾਂ ਤੇ ਅਚਾਨਕ ਹਮਲਾ ਕਰਤਾ, ਜਿੱਥੇ ਬਾਕੀ ਖੜੇ ਲੋਕਾਂ ਨੇ ਮੌਕੇ ਤੇ ਉਹਨਾਂ ਨੂੰ ਛੁਡਵਾਇਆ। ਉਹਨਾਂ ਦੱਸਿਆ ਕਿ ਕਾਰਨ ਦਾ ਤਾਂ ਉਹਨਾਂ ਨੂੰ ਵੀ ਨਹੀਂ ਪਤਾ ਲੱਗਿਆ ਕਿ ਕਿਉਂ ਉਹਨਾਂ ਨੇ ਹਮਲਾ ਕੀਤਾ। ਦੂਜੇ ਪਾਸੇ ਦੂਜੀ ਧਿਰ ਨਾਲ ਜਦੋਂ ਗੱਲਬਾਤ ਕਰਨੀ ਚਾਹੀ ਤਾਂ ਉਹਨਾਂ ਕਿਹਾ ਕਿ ਅਸੀਂ ਠਹਿਰ ਕੇ ਗੱਲ ਕਰਾਂਗੇ। ਕੀ ਸੀ ਪੂਰਾ ਮਾਮਲਾ, ਆਓ ਤੁਹਾਨੂੰ ਸੁਣਵਾਉਂਦੇ ਹਾਂ।
ਮੇਰਾ ਨਾਮ ਜੀ ਡਾਕਟਰ ਮੇਜਰ ਸਿੰਘ, ਪਿੰਡ ਮਣੀਆਂ ਵਾਲਾ ਜੀ।
ਤੇ ਕੀ ਘਟਨਾ ਹੋਈ ਹੈ ਤੁਹਾਡੇ ਨਾਲ?
ਘਟਨਾ ਇਹ ਹੋਈ ਹੈ ਜੀ, ਸਾਡੇ ਜੋ ਨਰੇਗਾ ਦਾ ਕੰਮ ਚੱਲਦਾ ਹੈ, ਮੇਟ ਲੱਗਿਆ ਸੀਗਾ ਅਮਨਾ ਜੀ। ਉਹਦੀਆਂ ਕੁਝ ਹਰਕਤਾਂ ਐਸੀਆਂ ਸੀਗੀਆਂ ਵੀ ਦਾਰੂ ਦੂਰੂ ਪੀਂਦਾ ਸੀਗਾ ਜੀ। ਕਈ ਵਾਰੀ ਲਾਂਭੇ ਆਏ ਸੀ, ਸ਼ਿਕਾਇਤਾਂ ਮਿਲੀਆਂ ਸਾਨੂੰ। ਅਸੀਂ ਮਤਲਬ ਉਹਨੂੰ ਬਦਲ ਕੇ ਤੇ ਨਵਾਂ ਮੇਟ ਲਾਤਾ ਜੀ, ਕੋਈ ਲੜਕੀ ਲਾਤੀ ਅਸੀਂ। ਉਹ ਅੱਜ ਜਦੋਂ ਉਹਨੇ ਬੰਦੇ ਬੁੰਦੇ ਇਕੱਠੇ ਕਰ ਲਏ ਜੀ ਇੱਥੇ, ਉਹ ਵਿਚਾਰੇ ਡਰਦੇ ਮਤਲਬ ਅਰਜ਼ੀਆਂ ਭਰਨ ਨਹੀਂ ਸੀ ਆਉਂਦੇ ਗੇ ਜੀ। ਉਹਨਾਂ ਨੇ ਮਤਲਬ ਅਰਜ਼ੀਆਂ ਅਸੀਂ ਭਰਵਾਉਣੀਆਂ ਸ਼ੁਰੂ ਕਰਾਤੀਆਂ, ਅਸੀਂ ਘਰੇ ਆ ਗਏ। ਅਸੀਂ ਜਦੋਂ ਵਾਪਸ ਮਤਲਬ ਗਏ ਪਤਾ ਲੈਣ ਵੀ ਠੀਕ ਠਾਕ ਹੋਈ ਜਾਂਦਾ ਜੀ। ਉਦੋਂ ਬਾਅਦ ਅਸੀਂ ਕੁਝ ਬੰਦੇ ਸਾਡੇ ਪਿੰਡ ਦੇ ਸਾਡੇ ਵਰਖਲਾਫ ਬੋਲੇ ਸੀ, ਵੀਡੀਓ ਵੀ ਉਹਨਾਂ ਦੀਆਂ ਵਾਇਰਲ ਹੋਈਆਂ ਹੋਈਆਂ ਜੀ। ਤੇ ਉਹ ਅਸੀਂ ਮਤਲਬ ਜਿਹੜੇ ਮੁੰਡੇ ਨੇ ਮੇਰੇ ਸੱਟ ਮਾਰੀ ਹੈ ਜੀ, ਉਹਦੀ ਮਾਤਾ ਨੂੰ ਵਿਖਾਈ ਜਾਂਦੇ ਸੀ ਵੀ ਆਹ ਵੀ ਇਹੋ ਜਿਹੇ ਬੰਦੇ ਮਤਲਬ ਆਹ ਸਾਡੇ ਤੇ ਕਰੀ ਜਾਂਦੇ ਆ। ਤੇ ਇਹ ਕਾਰਨ ਜਿਹੜਾ ਸਭ ਤੋਂ ਵੱਡੀ ਰਚੀ ਮਿਚੀ ਸਾਜ਼ਿਸ਼ ਹੈ, ਕਾਂਗਰਸ ਦਾ ਸਾਬਕਾ ਸਰਪੰਚ ਹੈ ਜੀ, ਉਹ ਉਹਦਾ ਸੀਰੀ ਆ ਉਹ, ਤੇ ਉਹਨੂੰ ਟਿਕਾ ਕੇ ਭੇਜਿਆ ਸੀ। ਅਸੀਂ ਗੱਲਾਂ ਕਰੀ ਜਾਂਦੇ, ਮਗਰੋਂ ਮੇਰੇ ਹਮਲਾ ਕਰਿਆ ਉਹਨੇ ਜੀ।
ਇਹ ਜਾਣਬੁੱਝ ਕੇ ਕਰਿਆ ਤੁਸੀਂ ਕਹਿੰਦੇ?
ਜਾਣ ਬੁੱਝ ਕੇ ਜੀ, ਬਿਲਕੁਲ ਜਾਣ ਬੁੱਝ ਕੇ ਕਰਿਆ ਜੀ।
ਤੇ ਕੋਈ ਸ਼ਿਕਾਇਤ ਦੇਤੀ ਇਹਦੀ ਬਈ?
ਦੇਖੋ ਜੀ, ਸ਼ਿਕਾਇਤ ਅੱਜ ਅਸੀਂ ਦੇਤੀ ਹੈ ਜੀ। ਪੁਲਿਸ ਆਈ ਵੀ ਸੀ ਪਰ ਉਹਨਾਂ ਦਾ ਕੋਈ ਘਰੇ ਹੀ ਨਹੀਂ ਸੀਗਾ।
ਤੇ ਇਹਦੀ ਕੋਈ ਵੀਡੀਓ ਵਾਡੀਓ ਬਣੀ ਸੀ ਬਈ?
ਹਾਂਜੀ, ਵੀਡੀਓ ਬਣੀ ਵੀ ਹੈ ਜੀ।
ਇੱਕ ਮਣੀ ਵਾਲੇ ਪਿੰਡ ਦੀ ਮੇਜਰ ਸਿੰਘ ਪੰਚਾਇਤ ਮੈਂਬਰ ਨੇ ਦਰਖਾਸਤ ਦਿੱਤੀ ਹੈ, ਅਵਤਾਰ ਸਿੰਘ ਪੁੱਤਰ ਤੇਜ ਸਿੰਘ ਮਣੀਆਂ ਵਾਲਾ, ਇਹਦੇ ਖਿਲਾਫ ਲੜਾਈ ਝਗੜਾ ਦੀ ਦਰਖਾਸਤ ਆਈ ਹੈ।
ਠੀਕ ਹੈ ਜੀ।
ਇਹ ਅਸੀਂ ਇਹਦੀ ਜਿਹੜੀ ਪੜਤਾਲ ਕਰ ਰਹੇ ਹਾਂ, ਦੋਵਾਂ ਧਿਰਾਂ ਨੂੰ ਬੁਲਾ ਕੇ ਜੋ ਹੋਊਗਾ ਬਣਦੀ ਕਾਰਵਾਈ ਕੀਤੀ ਜਾਊ।
ਨਹੀਂ, ਕੀ ਲੱਗਦਾ ਕਿ ਮਾਮਲਾ ਕੀ ਕਿਵੇਂ ਲੱਗਦਾ? ਉਹਨੇ ਦੱਸਿਆ ਵੀ ਕੋਈ ਨਿੱਜੀ ਰੰਜਿਸ਼ ਜਾਂ ਕੋਈ?
ਨਹੀਂ, ਨਿੱਜੀ ਰੰਜਿਸ਼ ਇਹਨਾਂ ਦੀ ਕੋਈ ਨਹੀਂ ਸੀ, ਬਸ ਇਹੀ ਹੈ ਵੀ ਉਹ ਕਹਿੰਦਾ ਵੀ ਮੈਂ ਸੱਥ 'ਚ ਖੜਾ ਗੱਲਾਂ ਬਾਤਾਂ ਕਰਦਾ ਸੀਗਾ, ਇਹਨੇ ਆ ਕੇ ਮੇਰੇ ਮਾਰੀ ਹੈ।
ਸਿਰ 'ਚ ਮੁੱਕੀ ਮਾਰੀ ਹੈ। ਕੋਲ ਖੜੇ ਲੋਕਾਂ ਨੇ ਕਹਿੰਦਾ ਸਾਨੂੰ ਛੁਡਾਤਾ। ਬਸ ਆਹੀ ਗੱਲ ਹੈ।
ਤੇ ਕੀ ਕਾਰਵਾਈ ਹੋਊਗੀ ਜੀ?
ਇਹਦਾ ਅਸੀਂ ਪੜਤਾਲ ਤੋਂ ਜੋ ਬਣਦੀ ਹੋਈ ਉਹ ਕਰਾਂਗੇ ਜੀ।
ਠੀਕ।
ਹਾਂਜੀ।
ਦੂਜੀ ਧਿਰ ਦਾ ਕੋਈ ਮਾਮਲਾ ਉਹਨਾਂ ਦਾ ਨਹੀਂ ਕੋਈ ਪੱਖ ਦੇਖੇ?
ਨਹੀਂ, ਇਹੀ ਇਹਨਾਂ ਦੀ ਦਰਖਾਸਤ ਤੇ ਕੋਈ ਸਾਡੇ ਕੋਲ ਆਈ ਹੈ, ਦੂਜੀ ਧਿਰ ਵੱਲੋਂ ਕੋਈ ਦਰਖਾਸਤ ਨਹੀਂ ਆਈ। ਜੇ ਕੋਈ ਉਹ ਵੀ ਦਰਖਾਸਤ ਦੇਣਗੇ ਤੇ ਉਹਨੂੰ ਵੀ ਇਸੇ ਤਰ੍ਹਾਂ ਦੌਰਾਨ ਅਸੀਂ ਵਾਚ ਲਾਂਗੇ, ਪੜਤਾਲ ਲਾਂਗੇ, ਜੋ ਬਣਦਾ ਹੋਇਆ ਕਰਾਂਗੇ।
ਠੀਕ।